ਮੈਂ ਉਮੀਦ ਕਰਦਾ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਹੋਵੇਗਾ ਜੀ। ਸੰਗਤ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ, ਇਸ ਵਿੱਚ ਬੜੀ ਸੰਗਤ ਉਲਝੀ ਹੋਈ ਹੈ। ਅੱਜ ਦਾ ਆਪਣਾ ਵਿਚਾਰ ਪੰਛੀਆਂ ਦੇ ਨਾਲ ਸੰਬੰਧ ਰੱਖਦਾ ਹੈ। ਆਪਾਂ ਆਪਣੇ ਚੰਗੇ ਕਰਮਾਂ ਲਈ, ਆਪਣੇ ਮਾੜੇ ਕਰਮਾਂ ਨੂੰ ਸਵਾਰਨ ਦੇ ਲਈ ਜਾਂ ਦੂਸਰੇ ਸਰੀਰਾਂ ਵਾਸਤੇ ਚੰਗਾ ਕਰਨ ਦੇ ਲਈ ਬੜਾ ਕੁਝ ਕਰਦੇ ਹਾਂ। ਸੰਗਤ ਜੀ, ਇਸ ਦੁਨੀਆ ਤੇ ਦੋ ਤਰ੍ਹਾਂ ਦੇ ਮਨੁੱਖਾਂ ਨਾਲ ਤੁਹਾਡਾ ਰਾਬਤਾ ਰਹਿੰਦਾ ਹੈ। ਇੱਕ ਤਾਂ ਉਹ ਮਨੁੱਖ ਜਿਨ੍ਹਾਂ ਦਾ ਦਿਲ ਪੱਥਰ ਵਰਗਾ ਹੁੰਦਾ ਹੈ ਅਤੇ ਉਹਨਾਂ ਨੂੰ ਕਿਸੇ ਦੇ ਢਿੱਡ ਬਾਰੇ ਕੋਈ ਫਿਕਰ ਨਹੀਂ ਹੁੰਦੀ। ਕਿਸੇ ਦਾ ਚੰਗਾ ਹੋਵੇ ਜਾਂ ਕਿਸੇ ਦਾ ਮਾੜਾ ਹੋਵੇ, ਉਸ ਮਨੁੱਖ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਸਿਰਫ ਮਨੁੱਖ ਆਪਣੇ ਢਿੱਡ ਦਾ ਸਕਾ ਹੁੰਦਾ ਹੈ। ਇਸ ਦੇ ਉਲਟ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਹੋਰ ਜ਼ਰੂਰੀ ਇਨਸਾਨ ਜਾਂ ਮਨੁੱਖ ਇਸ ਦੁਨੀਆ ਤੇ ਭੇਜਿਆ ਹੈ, ਜਾਂ ਸੰਗਤ ਜੀ ਇਹ ਕਹਿ ਸਕਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਉਹਨਾਂ ਤੇ ਜਨਮਾਂ ਜਨਮਾਂ ਦਾ ਮਿਹਰ ਭਰਿਆ ਹੱਥ ਹੈ ਜੀ। ਸੰਗਤ ਜੀ, ਇਸ ਤਰ੍ਹਾਂ ਦੇ ਲੋਕ ਪਤਲੇ ਅਤੇ ਚੰਗੇ ਦਿਲ ਦੇ ਹੁੰਦੇ ਹਨ। ਉਹਨਾਂ ਦੀ ਆਤਮਾ ਬਹੁਤ ਚੰਗੀ ਹੁੰਦੀ ਹੈ। ਉਹਨਾਂ ਨੂੰ ਕੁਦਰਤ ਨਾਲ ਸੰਗਤ ਜੀ ਪਿਆਰ ਬਹੁਤ ਹੁੰਦਾ ਹੈ। ਉਹ ਦੂਸਰਿਆਂ ਦੇ ਢਿੱਡਾਂ ਬਾਰੇ ਵੀ ਸੋਚਦੇ ਹਨ, ਭਾਵ ਕਿ ਹੋਰਾਂ ਦੇ ਦੁੱਖ ਸੁੱਖ ਵਿੱਚ ਵੀ ਸ਼ਾਮਿਲ ਹੁੰਦੇ ਹਨ ਅਤੇ ਦੂਜਿਆਂ ਨੂੰ ਦੁਖੀ ਦੇਖ ਕੇ ਨਾ ਖੁਦ ਆਪਣਾ ਮਨ ਵੀ ਦੁਖੀ ਕਰ ਲੈਂਦੇ ਹਨ। ਇਹੀ ਕਾਰਨ ਹੁੰਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਅਰਦਾਸ ਅੱਗੇ ਹੋ ਕੇ ਸੁਣਦੇ ਹਨ। ਇਸੇ ਤਰ੍ਹਾਂ ਹੀ ਬਹੁਤ ਸੰਗਤ ਹੈ ਜਿਹੜੀ ਕਬੂਤਰਾਂ ਨੂੰ ਜਾਣੀ ਕਿ ਪੰਛੀਆਂ ਨੂੰ ਦਾਣਾ ਪਾਉਂਦੀ ਹੈ ਜਾਂ ਗੁੜ ਦੇ ਨਾਲ ਰੋਟੀ ਕੁੱਟ ਕੇ ਆਪਣੇ ਕੋਠਿਆਂ ਦੇ ਉੱਪਰ ਸੁੱਟ ਦਿੰਦੀ ਹੈ, ਜਿਨ੍ਹਾਂ ਨੂੰ ਆ ਕੇ ਚਿੜੀਆਂ ਜਾਂ ਕਬੂਤਰ ਖਾ ਲੈਂਦੇ ਹਨ ਜੀ। ਦੂਸਰੇ ਪਾਸੇ ਅਜਿਹੇ ਲੋਕ ਵੀ ਹਨ ਜੋ ਪੰਛੀਆਂ ਨੂੰ ਆਪਣੇ ਘਰ ਤੋਂ ਵੀ ਦੂਰ ਰੱਖਦੇ ਹਨ। ਉਹਨਾਂ ਪੰਛੀਆਂ ਨੂੰ ਦਾਣਾ ਪਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਕਈ ਲੋਕ ਇਹ ਵੀ ਵਿਚਾਰ ਦਿੰਦੇ ਹਨ ਕਿ ਪੰਛੀਆਂ ਨੂੰ ਦਾਣਾ ਪਾਉਣਾ ਬਹੁਤ ਵੱਡਾ ਗੁਨਾਹ ਹੈ। ਉਹਨਾਂ ਦੇ ਦੱਸਣ ਮੁਤਾਬਿਕ ਇਸ ਤਰ੍ਹਾਂ ਕਰਨ ਨਾਲ ਪੰਛੀਆਂ ਵਿੱਚ ਆਲਸ ਆਉਂਦਾ ਹੈ ਅਤੇ ਇਸੇ ਤਰ੍ਹਾਂ ਹੀ ਉਹਨਾਂ ਦਾ ਮੰਨਣਾ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਮਨੁੱਖ ਉਹਨਾਂ ਨੂੰ ਦਾਣਾ ਪਾਉਂਦਾ ਰਿਹਾ ਤਾਂ ਉਹ ਖੁਦ ਹੀ ਆਪਣਾ ਚੋਗਾ ਚੁਗਣਾ ਭੁੱਲ ਜਾਣਗੇ। ਸੰਗਤ ਜੀ, ਕਿੰਨੀ ਬੇਸ਼ਰਮੀ ਵਾਲੀ ਗੱਲ ਹੈ। ਅੱਜ ਦੇ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹ ਕੇ ਨਾਸਤਿਕ ਹੋ ਗਏ ਹਨ, ਉਹ ਇਹ ਭੁੱਲ ਗਏ ਹਨ ਕਿ ਜਦੋਂ ਮਨੁੱਖ ਛੋਟਾ ਹੁੰਦਾ ਸੀ, ਭਾਵ ਕਿ ਇੱਕ ਬੱਚੇ ਦੇ ਰੂਪ ਵਿੱਚ ਹੁੰਦਾ ਹੈ, ਜਿਸ ਨੂੰ ਇੱਕ ਮਾਂ ਪਾਲ ਪੋਸ਼ ਕੇ ਵੱਡਾ ਕਰਦੀ ਹੈ, ਉਹ ਕਿਸੇ ਦੇ ਬੱਚੇ ਨੂੰ, ਇਸ ਕੁਦਰਤ ਦੇ ਬਣਾਏ ਜੀਵ ਨੂੰ ਚੋਗਾ ਪਾਉਣਾ ਵੀ ਗਲਤ ਸਮਝਦਾ ਹੈ। ਕਿਸੇ ਬੇਜ਼ਬਾਨੇ ਦਾ ਢਿੱਡ ਭਰਨਾ ਕਿਵੇਂ ਗਲਤ ਹੋ ਸਕਦਾ ਹੈ? ਸਾਡੀ gurbani ਵਿੱਚ ਤਾਂ ਹਮੇਸ਼ਾ ਹੀ ਵਾਹਿਗੁਰੂ ਜੀ ਭੁੱਖਿਆਂ ਦਾ ਢਿੱਡ ਭਰਨ ਲਈ ਸਾਨੂੰ ਰਾਹ ਦਿੰਦੇ ਹਨ। ਸੰਗਤ ਜੀ, ਚਾਹੇ ਕਿਸੇ ਵੀ ਤਰ੍ਹਾਂ ਦਾ ਧਰਮ ਹੋਵੇ, ਉਹ ਕਦੇ ਵੀ ਪੰਛੀਆਂ ਨੂੰ ਚੋਗਾ ਪਾਉਣ ਨੂੰ ਗਲਤ ਨਹੀਂ ਕਹਿੰਦਾ। ਇਨਸਾਨੀਅਤ ਹੋਣ ਦੇ ਨਾਤੇ ਅਸੀਂ ਇਹ ਚੀਜ਼ਾਂ ਉਦੋਂ ਹੀ ਸਮਝ ਸਕਦੇ ਹਾਂ ਜੇਕਰ ਅਸੀਂ ਜ਼ਿੰਦਗੀ ਵਿੱਚ ਕਿਸੇ ਨੂੰ ਮੋਹ ਕੀਤਾ ਹੋਵੇ। ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਜਿਨ੍ਹਾਂ ਦੀਆਂ ਦੁਕਾਨਾਂ ਹਨ, ਉਹਨਾਂ ਦੇ ਸ਼ਟਰਾਂ ਉੱਪਰ ਕਬੂਤਰ ਆਪਣਾ ਆਲ੍ਹਣਾ ਬਣਾ ਲੈਂਦੇ ਹਨ। ਦੱਸੋ ਭਲਾ ਇਸ ਵਿੱਚ ਆਪਣਾ ਕੀ ਨੁਕਸਾਨ ਹੈ ਜੀ? ਜੇਕਰ ਉਹ ਪੰਛੀ ਬਾਰਿਸ਼ ਤੋਂ ਬਚਣ ਲਈ ਜਾਂ ਧੁੱਪ ਤੋਂ ਬਚਣ ਲਈ ਆਪਣੀਆਂ ਬਣਾਈਆਂ ਚੀਜ਼ਾਂ ਦਾ ਆਸਰਾ ਵੀ ਲੈ ਲੈਂਦੇ ਹਨ, ਇਸ ਵਿੱਚ ਹਰਜ ਹੀ ਕੀ ਹੈ? ਪਰ ਸੰਗਤ ਜੀ, ਆਪਾਂ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹਾਂ।
ਅੱਜ ਦੇ ਸਮੇਂ ਵਿੱਚ ਆਪਾਂ ਨੂੰ ਪੈਸੇ ਤੋਂ ਇਲਾਵਾ ਕੁਝ ਵੀ ਚੰਗਾ ਨਹੀਂ ਲੱਗਦਾ, ਪਰ ਸਾਡੀਆਂ ਅਰਦਾਸਾਂ ਇੰਨੀਆਂ ਹੁੰਦੀਆਂ ਹਨ ਕਿ ਰੱਬ ਵੀ ਉਹਨਾਂ ਨੂੰ ਪੂਰਾ ਕਰਦਾ ਕਰਦਾ ਥੱਕ ਜਾਂਦਾ ਹੈ। ਕਈ ਲੋਕ ਕੀ ਕਰਦੇ ਹਨ, ਆਪਣੀਆਂ ਕੋਠੀਆਂ ਉੱਪਰ ਵੀ ਕਿਸੇ ਪੰਛੀ ਨੂੰ ਬੈਠਣ ਨਹੀਂ ਦਿੰਦੇ। ਮੈਂ ਇਹ ਚੀਜ਼ ਬਹੁਤਿਆਂ ਦੇ ਘਰਾਂ ਉੱਪਰ ਦੇਖੀ ਹੈ ਕਿ ਉਹਨਾਂ ਨੇ ਬਨੇਰੇ ਉੱਪਰ ਤਿੱਖੇ ਕਿੱਲ ਲਗਾ ਦਿੱਤੇ ਹਨ ਤਾਂ ਕਿ ਕੋਈ ਕਬੂਤਰ ਜਾਂ ਪੰਛੀ ਸਾਰੇ ਘਰ ਨੂੰ ਗੰਦਾ ਨਾ ਕਰ ਦੇਵੇ। ਆਪਾਂ ਕਿੰਨੇ ਗਿਰ ਚੁੱਕੇ ਹਾਂ ਸੰਗਤ ਜੀ, ਇਹਨਾਂ ਹਰਕਤਾਂ ਤੋਂ ਆਪਾਂ ਇਹ ਅੰਦਾਜ਼ਾ ਲਗਾ ਸਕਦੇ ਹਾਂ। ਜਿਸ ਰੱਬ ਕੋਲ, ਜਿਸ ਪਰਮਾਤਮਾ ਕੋਲ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਨਾ, ਇਹਨਾਂ ਬੇਜ਼ੁਬਾਨਾਂ ਦਾ ਵੀ ਰੱਬ ਉਹੀ ਆ। ਇਹਨਾਂ ਨਾਲ ਇਸ ਤਰ੍ਹਾਂ ਕਰਕੇ ਆਪਾਂ ਕਿਵੇਂ ਤਰੱਕੀ ਹਾਸਲ ਕਰ ਸਕਦੇ ਹਾਂ? ਇਸ ਲਈ ਸੰਗਤ ਜੀ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ, ਇਹਨਾਂ ਲਈ ਥੋੜ੍ਹੇ ਦਾਣੇ ਸੁੱਟ ਦਿਆ ਕਰੋ, ਪਾਣੀ ਪੀਣ ਲਈ ਵੀ ਰੱਖ ਦਿਆ ਕਰੋ। ਵਾਹਿਗੁਰੂ ਜੀ ਸਿਰਫ ਇਹੀ ਗੱਲਾਂ ਤੋਂ ਖੁਸ਼ ਹੁੰਦੇ ਹਨ। ਜੇਕਰ ਆਪਾਂ ਨੂੰ ਵਾਹਿਗੁਰੂ ਜੀ ਨੂੰ ਖੁਸ਼ ਕਰਨਾ ਹੈ ਨਾ, ਤਾਂ ਕਿਸੇ ਵੀ ਚੀਜ਼ ਨੂੰ ਮੰਗਣਾ ਨਹੀਂ ਪਏਗਾ। ਤੁਹਾਡੇ ਦਿਲ ਦੀ ਵਾਹਿਗੁਰੂ ਸੁਣ ਲੈਣਗੇ ਅਤੇ ਹਰ ਇੱਛਾ ਤੁਹਾਡੀ ਪਹਿਲੀ ਅਰਦਾਸ ਹੀ ਪੂਰੀ ਕਰ ਦੇਣਗੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਸੱਚਾ ਸੌਦਾ ਕੀਤਾ ਸੀ। ਸੰਗਤ ਜੀ, ਆਪਣੇ ਗੁਰੂ ਘਰਾਂ ਵਿੱਚ ਜੋ ਅਖੰਡ ਲੰਗਰ ਚੱਲਦੇ ਹਨ, ਉਹ ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਦੇਣ ਹਨ। ਪਿਆਰੀ ਸਾਧ ਸੰਗਤ ਜੀ, ਕਈ ਲੋਕ ਤਾਂ ਇਹ ਵੀ ਮੰਨਦੇ ਹਨ ਕਿ ਪੰਛੀ ਹਮੇਸ਼ਾ ਉਜਾੜ ਭਾਲਦੇ ਹਨ, ਭਾਵ ਕਿ ਪੰਛੀ ਚਾਹੇ ਉਹ ਕਬੂਤਰ ਹੋਵੇ ਜਾਂ ਚਿੜੀਆਂ ਹੋਣ, ਜੇਕਰ ਸਾਡੇ ਘਰੇ ਆਉਂਦੇ ਹਨ ਤਾਂ ਹਮੇਸ਼ਾ ਉਜਾੜ ਕੇ ਲੈ ਜਾਂਦੇ ਹਨ। ਸੰਗਤ ਜੀ, ਇਹ ਧਾਰਨਾ ਬੜੀ ਪੁਰਾਣੀ ਹੈ, ਪਰ ਇਹ ਕਿਸੇ ਵੀ ਧਰਮ ਦੇ ਹਿਸਾਬ ਨਾਲ ਸਹੀ ਬਿਲਕੁਲ ਵੀ ਨਹੀਂ ਹੈ। ਜਿਸ ਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਦੁਨੀਆ 'ਤੇ ਭੇਜਿਆ ਹੈ, ਉਹ ਆਤਮਾ ਜਾਂ ਉਹ ਸਰੀਰ ਕਦੇ ਵੀ ਕਿਸੇ ਦਾ ਉਜਾੜਾ ਨਹੀਂ ਕਰ ਸਕਦਾ। ਦੂਸਰੀ ਗੱਲ, ਕਰਮਾਂ ਵਾਲਾ ਹੁੰਦਾ ਉਹ ਘਰ ਜਿਨ੍ਹਾਂ ਘਰੇ ਪੰਛੀ ਆਪਣਾ ਆਲ੍ਹਣਾ ਪਾਉਂਦੇ ਹਨ। ਸੰਗਤ ਜੀ, ਕਈਆਂ ਨੂੰ ਇਸ ਗੱਲ ਦਾ ਗਿਆਨ ਹੋਵੇਗਾ ਕਿ ਜੇਕਰ ਤੁਹਾਡੇ ਘਰੇ ਪੰਛੀ ਦਾਣਾ ਚੁਗਣ ਆਉਂਦੇ ਹਨ ਜਾਂ ਤੁਹਾਡੇ ਪਾਏ ਹੋਏ ਚੋਗੇ ਨੂੰ ਵੀ ਚੁਗਦੇ ਹਨ, ਤਾਂ ਉਹ ਆਪਣੇ ਪਾਏ ਹੋਏ ਚੋਗੇ ਨਾਲ ਤੁਹਾਡੇ ਦੁੱਖ ਤਕਲੀਫਾਂ ਵੀ ਲੈ ਜਾਂਦੇ ਹਨ। ਕਿਉਂਕਿ ਸੰਗਤ ਜੀ, ਜਿਵੇਂ ਜਿਵੇਂ ਆਪਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਣਾਇਆ ਹੈ, ਉਸੇ ਤਰ੍ਹਾਂ ਹੀ ਇਹ ਸਾਰੀ ਸ੍ਰਿਸ਼ਟੀ ਉਹਨਾਂ ਨੇ ਸਾਜੀ ਹੈ। ਸਾਰੀ ਕੁਦਰਤ, ਸਾਰੇ ਪੇੜ ਪੌਦੇ, ਇਹ ਹਵਾ ਤੇ ਪਾਣੀ, ਇਹ ਸਾਰੇ ਉਹਨਾਂ ਦੇ ਹਨ। ਅਤੇ ਜੇਕਰ ਆਪਾਂ ਇਹ ਸੋਚ ਕੇ ਚੱਲਦੇ ਹਾਂ ਕਿ ਅਸੀਂ ਕਿਸੇ ਦਾ ਚੰਗਾ ਨਹੀਂ ਕਰਨਾ, ਕਿਸੇ ਦਾ ਢਿੱਡ ਨਹੀਂ ਭਰਨਾ, ਤਾਂ ਵਾਹਿਗੁਰੂ ਜੀ ਵੀ ਸਾਡਾ ਚੰਗਾ ਕਦੇ ਨਹੀਂ ਕਰਨਗੇ। ਜਿਹੜੇ ਘਰ ਕੋਈ ਪੰਛੀ ਨਹੀਂ ਆਉਂਦਾ ਜਾਂ ਜਿਹੜੇ ਪੰਛੀਆਂ ਦੇ ਬੈਠਣ ਵਾਲੇ ਰੁੱਖ ਵੀ ਅਸੀਂ ਕੱਟ ਦਿੰਦੇ ਹਾਂ ਨਾ, ਤਾਂ ਵਾਹਿਗੁਰੂ ਜੀ ਉਸ ਪਰਿਵਾਰ 'ਤੇ ਆਪਣੀ ਨਜ਼ਰ ਕਦੇ ਵੀ ਨਹੀਂ ਫੇਰਦੇ। ਇਸ ਲਈ ਜੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਨਜ਼ਰਾਂ ਵਿੱਚ ਤੁਸੀਂ ਰਹਿਣਾ ਅਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਹੈ ਨਾ, ਤਾਂ ਬੇਜ਼ੁਬਾਨਾਂ ਦਾ ਢਿੱਡ ਭਰਿਆ ਕਰੋ। ਇਸੇ ਨਾਲ ਹੀ ਸੰਗਤ ਜੀ, ਅੱਜ ਦੀ ਆਪਣੀ ਇਹ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।